ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲੋ ਜੀ, ਕੱਲ੍ਹ ਦੀ ਬੱਦਲ ਹੋਇਆ ਵਾ, ਮੀਂਹ ਪੈ ਜਾਂਦਾ, ਹਟ ਜਾਂਦਾ। ਤੁਹਾਨੂੰ ਦਿਖਾਉਂਦਾ ਮੈਂ, ਕਿਣਮਣ ਕਣੀ ਜਿਹੀ ਪਈ ਹੋ ਜਾਂਦੀ ਆ। ਦੇਖੋ, ਸਵੇਰੇ ਪਹਿਲਾਂ ਬਹੁਤ ਹਨੇਰੀ ਜਿਹੀ ਚੱਲੀ ਆ, ਉਹਦੇ ਬਾਅਦ ਹੁਣ ਬੱਦਲ ਜਿਹਾ ਹੀ ਆ ਬਸ, ਹੁੰਮਸ ਜਿਹੀ ਹੋਈ ਵੀ ਆ। ਮੂੰਹ 'ਪਾ ਵੀ ਐਨ ਗਰਮੀ ਆਈ ਵੀ, ਕੰਮ ਕਰਕੇ ਹਟੇ ਤੇ। ਚਲੋ ਵੀਡੀਓ ਵੀ ਸ਼ੁਰੂ ਕਰ ਲਈਏ। ਤੇ 2-3 ਦਿਨ ਹੋ ਗਏ ਉੱਧਰ ਮੋਟਰ 'ਪਾ ਗੇੜਾ ਵੀ ਮਾਰਿਆ, ਉੱਧਰ ਵੀ ਚੱਲਦੇ ਆ। ਤੇ ਅੱਜ ਬੁਲਟ ਕੱਲ੍ਹ ਉੱਦਣ ਸਰਵਿਸ ਹੋ ਕੇ ਆ ਗਿਆ ਆਪਣਾ, ਤੇ ਇਹਨੂੰ ਵੀ ਧਵਾ ਕੇ ਲੈ ਕੇ ਆਈਏ ਐਨ ਚੰਗੀ ਤਰ੍ਹਾਂ। ਘਰਾਂ ਦਾ ਮੈਂ ਕਿਹਾ ਚੱਲ ਘਰਾਂ ਵੀ ਧੋ ਜਾਣਾ, ਤਾਂ ਉੱਥੇ ਨਾ ਇਹਨੂੰ ਪ੍ਰੈਸ਼ਰ ਮਰਾ ਮਰੂ ਕੇ ਨਾ ਵਿੱਚ ਆ ਜਾਵੇ ਵਾ ਤੇਲ ਜਿਹਾ, ਇਹ ਤਾਂ ਸਾਰਾ ਧਰਾ ਦੇਣਾ। ਇਹ ਵੀ ਦੇ ਦੇ, ਸਲਾਂਸਰ ਬਦਲ ਹੋ ਗਿਆ, ਇਹ ਵੀ ਬਦਲਾ ਦੇਣਾ, ਗੰਦਾ ਜਿਹਾ ਲੱਗਦਾ ਇਹ, ਉੱਦਾਂ ਵੀ ਖਰਾਬ ਹੋ ਗਿਆ ਨਾ, ਮੁੱਚ ਗਿਆ ਤਾ ਇਹ। ਉਹ ਵਿੱਚ ਵੱਜਿਆ ਸੀਗਾ ਇਹਦੇ ਕੁਛ, ਉਹਨੇ ਮਚੋਤਾ ਤਾਂ ਉਹੀ, ਉਹਨੇ ਹੀ ਨੰਬਰ ਪਲੇਟ ਤੋੜਤੀ ਤੀ ਉਹ। ਤੇ ਚੱਲੀਏ ਹੁਣ ਮੋਟਰ ਪਾ, ਨਾਲੇ ਮੋਟਰ ਪਾ ਦੇਖਦੇ ਭਈਏ ਨੇ ਸਫਾਈ ਕਰੀ ਕਿ ਨਹੀਂ। ਤੇ ਗੱਡੀ ਤਾਂ ਇਹਨੇ ਉਰੀ ਖੜਾਤੀ ਤੀ ਬਾਹਰ, ਮੈਂ ਕਿਹਾ ਆਪਾਂ ਵੀ ਪਾਣੀ ਮਾਰ ਦੇਣਾ। ਪਹਿਲਾਂ ਨਾ ਸਟਾਰਟ ਕਰਨ ਲੱਗੇ ਤੰਗ ਕਰਦਾ ਤਾ, ਹੁਣ ਦਿਖਾਇਆ ਨਾ ਆਰਾਮ ਨਾਲ ਸਟਾਰਟ ਹੋ ਜਾਂਦਾ ਇਹ। ਆਹ ਦੇਖੋ, ਅੱਗੇ ਬੈਕ ਕਿੱਕ ਬਹੁਤ ਮਾਰਦਾ ਤਾ ਇਹ। ਐਨ ਸਰਵਿਸ ਹੋ ਕੇ ਸੈੱਟ ਹੋ ਗਿਆ ਹੁਣ ਇਹ। ਇੱਕ ਵਾਰ ਧਵਾ ਕੇ ਐਨ ਚਮਕਾ ਦੇਣਾ ਫਿਰ। ਤੇ ਲੋ ਜੀ, ਮੋਟਰ 'ਪਾ ਪਹੁੰਚ ਗਏ ਤੇ ਆਹ ਖੇਤ 'ਚ ਵੀ ਪਾਣੀ ਖੜਾ। ਇੱਧਰ ਆਪਣੇ ਖੇਤ 'ਚ ਵੀ ਹਲੇ ਤੱਕ ਪਾਣੀ ਸੁੱਕਿਆ ਨਹੀਂ, ਤੇ ਥੋੜ੍ਹਾ ਥੋੜ੍ਹਾ ਮੀਂਹ ਪਈ ਜਾਂਦਾ। ਤੇ ਵਧੀਆ ਬੂਟਿਆਂ ਨੂੰ ਪਾਣੀ ਲੱਗਿਆ ਰਹੂਗਾ। ਤੇ ਬੈਕ ਸਾਈਡ ਵੀ ਆਇਆ, ਬੈਕ ਸਾਈਡ ਥੋੜ੍ਹਾ ਘੱਟ ਆ। ਬੈਕ ਸਾਈਡ ਤਾਂ ਠੀਕ ਆ ਹਲੇ। ਬੈਕ ਸਾਈਡ ਐਨ ਓਕੇ ਆ। ਤੇ ਹੁਣ ਪਪੂਲਰਾਂ ਦੀ ਵੀ ਛੰਗਾਈ ਜਿਹੀ ਹੋਊਗੀ, ਟਾਹਣੀਆਂ ਵੱਢ ਹੋਊਗੀਆਂ ਇਹਦੀਆਂ। ਹੁਣ ਦੇਖੋ। ਤੇ ਇੱਧਰ ਦੇਖੀਏ ਸਬਜ਼ੀ ਲੱਗੀ ਕੋਈ ਕਿ ਨਹੀਂ। ਪੱਖਾ ਚੱਲਦਾ। ਹੈ ਨਾ, ਮੀਂਹ ਨਾਲ ਦੇਖੋ ਹੁਣ ਹੋਰ ਫੁੱਲ ਗਏ ਇਹ ਕੱਦੂ ਕੁੱਦੂ। ਲੱਗਿਆ ਨਹੀਂ, ਲੱਗਣ ਲੱਗਿਆ, ਇੱਕ ਆਹ ਲੱਗਿਆ ਵਾ, ਕੈਚ ਹੈ। ਮੀਂਹ ਸ਼ੁਰੂ ਹੋ ਗਿਆ ਫੇਰ। ਬਾਕੀ ਇੱਧਰ ਵੀ ਠੀਕ ਹੈ।
ਤੇ ਹੁਣ ਚੱਲੀਏ ਪਿੰਡ, ਪਿੰਡ ਦੇਖੀਏ ਮੋਟਰ ਪਾ। ਤੇ ਲਓ ਜੀ, ਪਿੰਡ ਵਾਲੇ ਖੇਤਾਂ 'ਚ ਪਹੁੰਚ ਗਏ। ਉਰੇ ਧਾਨ ਪਤਾ ਨਹੀਂ ਕਾਹਦੇ ਉੱਪਰ ਥੱਲੇ ਜਿਹੇ ਹੋਏ ਵੇ ਆ, ਵਿੱਚ ਨੂੰ ਉੱਪਰ ਹੈ, ਵਿੱਚ ਨੂੰ ਥੱਲੇ ਆ। ਬਾਕੀ ਤਾਂ ਐਨ ਠੀਕ ਆ ਧਾਨ ਆਪਣੇ। ਬਾਕੀ ਇੱਕ ਬੋਲਟ ਦਾ ਕੰਮ ਰਹਿ ਗਿਆ, ਇੱਕ ਕੰਮ ਦੱਸਣਾ ਰਹਿ ਗਿਆ ਤਾਂ। ਹੁੰਦਾ ਨਾ ਜਿਹੜੀ ਆਹ ਤੇਲ ਵਾਲੀ ਪੈਪ ਹੈ, ਇਹ ਰੇਸ ਨਾਲ ਫਸ ਜਾਂਦੀ ਉਰੇ। ਇੱਦਾਂ ਇੱਦਾਂ। ਉਹ ਹੁਣ ਜਾਂ ਮੈਂ ਸੜਕ ਬਜ਼ਾਰੇ ਯਾਰ ਫਸ ਗਈ ਸੀਗੀ ਰੇਸ ਇਹਦੀ ਐਨ। ਮੈਂ ਕਿਹਾ ਹੇਰਾ ਪਟਾਕਾ ਮਾਰਿਆ। ਇਹ ਵੀ ਬਦਲਾ ਕੇ ਆਉਂਦਾ ਤਾਰ ਇਹਦੀ। ਇੱਕ ਆਹ ਪੈਪ, ਇੱਕ ਸਲਾਂਸਰ ਦੇਖਦਾ ਜੇ ਮਿਲ ਗਿਆ ਦੂਆ। ਬਾਕੀ ਐਨ ਚਮਕਾ ਦੇਣਾ ਅੱਜ ਇਹ ਵੀ। ਆਪਣੇ ਵੀਰੇ ਨੂੰ ਕਰਿਆ ਫੋਨ, ਕਹਿੰਦਾ 3 ਕੁ ਵਜੇ ਚੱਲਦੇ ਵਿਹਲੇ ਹੋ ਕੇ। ਜਦ ਤੱਕ ਆਪਾਂ ਵੀ ਵਿਹਲੇ ਹੋ ਜੂਗੇ। ਹੁਣ ਦੇਖ ਲਓ 12 ਵੱਜੇ ਪਏ ਆ, ਲੱਗਦਾ ਨਹੀਂ 12 ਵੱਜੇ ਪਏ ਆ, ਬੱਦਲ ਜਿਹੇ ਹਨੇਰੇ ਹੀ ਕਰਿਆ ਹੋਇਆ ਬੱਦਲਾਂ ਨੇ। ਤੇ ਚੱਲੀਏ ਹੁਣ ਘਰ ਨੂੰ, ਫੇਰ ਦਿਖਾਵਾਂਗੇ ਸ਼ਾਮ ਨੂੰ। ਚਲੋ ਬਾਈ। ਤੇ ਲਓ ਬਈ, 4 ਵੱਜ ਚੱਲੇ, 4 ਵਜੇ ਤੱਕ ਐਨ ਦੇਖ ਲਓ ਬੱਦਲ ਏ ਬੱਦਲ ਹੋਇਆ ਵਾ। ਆਹ ਦੇਖੋ। ਤੇ ਇਹ 'ਚ ਵੀ ਆਪਣੀ ਮਿੱਟੀ ਪਾਉਣੀ ਆ, ਤੇ ਇਹ 'ਚ ਅੱਜ ਆ ਕੇ ਸ਼ਾਮ ਨੂੰ ਇਹ ਝੱਟ ਮਾਰੀਏ, ਸਾਰੀਆਂ ਟਾਈਲਾਂ ਚੱਕ ਕੇ ਉੱਥੇ ਰੱਖ ਦੇਣੀਆਂ ਤੇ ਮਿੱਟੀ ਪੱਧਰੀ ਕਰ ਦੇਣੀ। ਤੇ ਰਾਜੂ ਕਹਿੰਦਾ ਕੱਲ੍ਹ ਨੂੰ ਵਿਹਲੇ ਹੀ ਆ ਨਾ ਮੈਂ, ਤੇ ਕੱਲ੍ਹ ਨੂੰ ਦੇ ਦੇ ਮਿੱਟੀ, ਦੋ ਗੇੜੇ ਲਾ ਦੇਣੇ, ਐਨ ਮਿੱਟੀ ਪੱਧਰੀ ਜਿਹੀ ਕਰ ਦੇਣੀ। ਫਿਰ ਦੇਖਦੇ ਚਾਚਾ ਜੀ ਕਹਿੰਦੇ ਮੈਂ ਘਾਹ ਲਿਆਉਂਗਾ, ਘਾਹ ਲਾ ਦੇਣਾ ਇਹ 'ਚ, ਤੇ ਫਿਰ ਹੌਲੀ ਹੌਲੀ ਹੋਈ ਜਾਊਗਾ। ਬਾਕੀ ਆਹ ਸਾਈਡ ਟਾਇਲ ਲਾਉਣੀ ਰਹਿ ਗਈ ਆ, ਭੁੱਲ ਗਿਆ ਮੈਂ ਲਵਾਉਣੀ। ਆਹ ਸਾਈਡ ਟਾਇਲ। ਹੁਣ ਦੇਖਦਾ ਜਿਹੜੇ ਪੀਸ ਪਏ ਟੁਕੜੇ ਜਿਹੇ, ਉਹੀ ਖੜ੍ਹੇ ਕਰ ਦੇਣੇ, ਕਹਿਣਾ ਬੜੇ ਬੜੇ ਪੀਸ ਪਏ ਹੋਏ ਇੱਦਾਂ ਦੇ ਮੈਂ ਦੇਖਦਾ। ਜਾਂ ਦੇਖੂੰਗਾ ਧਰਮਿੰਦਰ ਨੂੰ ਬੁਲਾ ਲੂੰਗਾ, ਟੁਕੜੇ ਕੱਟ ਕੱਟ ਕੇ ਲਾ ਲੂੰ, ਵੈਸੇ ਮੈਂ ਆਪੇ ਲਾ ਲੈਂਦਾ ਦੇਖਦਾ। ਆਪੇ ਮਿਸਤਰੀ ਬਣਦੇ ਆ, ਪਰ ਕਟਰ ਵੀ ਚਾਹੀਦਾ, ਤਾਂ ਕੱਟ ਕੇ ਟਾਈਲਾਂ ਲੱਗੂਗੀਆਂ ਉਹ ਸਾਈਡਾਂ ਪਰ। ਕਿਆ ਕਰਿਆ ਜਾਏ? ਚਾਚਾ ਜੀ ਦੀ ਸਲਾਹ ਲੈਂਦਾ, ਨਹੀਂ ਅੱਗੇ ਡੈਡੀ ਨੇ ਸਾਰਾ ਕੁਛ ਦੱਸ ਦੇਣਾ ਤਾ। ਇਹ ਨਾ ਧਰਮਿੰਦਰ ਦਾ ਕੰਮ ਹੁਣ ਖਤਮ ਹੋ ਗਿਆ, ਉਹਨੇ ਬਾਅਦ ਚੋਂ ਹੀ ਆਉਣਾ। ਹੁਣ ਜਦ ਡੈਡੀ ਜੀ ਆ ਜੂਗੇ, ਫੇਰ ਇਹ ਟਾਈਲਾਂ ਟੂਲਾਂ ਬਾਹਰਲੀਆਂ ਲੱਗੂਗੀਆਂ ਜਿਕਣਾ। ਆਹ ਸਾਈਡ ਰਹਿੰਦੀ ਹਲੇ ਟਾਇਲ ਲੱਗਣ ਨੂੰ, ਉਰੇ ਬਾਅਦ ਚ ਦੇਖੂਗੇ, ਉਰੇ ਦੇਖਦੇ ਰਹੇ, ਉਹ ਬਣਾ ਦੇਣੇ ਆਪਾਂ ਨੇ, ਜਿਕਣਾ ਉਹ ਪਏ ਆ। ਉੱਦਾਂ ਦੇ ਬਣਾ ਕੇ ਉਰੇ ਲਾ ਦੇਣੇ ਸਾਰੇ 'ਚ, ਗੱਡੀ ਖੜ੍ਹਨ ਜੋਗੀ ਜਗ੍ਹਾ ਬਣ ਜੂਗੀ।
ਬਾਕੀ ਆਹ ਥੰਮ ਦਾ ਚਮਕਾ ਗਿਆ ਤਾਂ ਇਹਨਾਂ ਵਾ ਦੇਖਦੇ, ਇਹਦੇ ਨਾਲ ਦਾ ਪੇਂਟ ਕਰਾਵਾਂਗੇ। ਪਰ ਆਹ ਕਿਨਾਰੀ ਆ ਨਾ, ਪਹਿਲਾਂ ਦੂਏ ਲੋੜੇ ਆਪਾਂ ਕੋਈ ਪੱਟੀ ਜਿਹੀ ਲਾਉਣ ਲੱਗੇ ਤੇ ਉਹ ਲੱਗੀ ਨਹੀਂ ਹੈਗੀ, ਤੇ ਬਾਅਦ ਚੋਂ ਦੇਖਾਂਗੇ ਇਹਨੂੰ ਵੀ। ਇਹ ਨਾ ਇਹ ਟੁੱਟਣ ਦਾ ਬਹੁਤ ਖਤਰਾ। ਦੇਖੋ, ਉਦਣ ਗੇਟ ਲਾਉਂਦੇ ਆ, ਟੁੱਟ ਵੀ ਗਈ ਉਰੇ ਦੇ ਇੰਨੀ ਕੁ। ਐਨ ਮੂੰਹ ਦਿਖਦਾ ਵਿੱਚ ਨੂੰ ਦੇਖੋ। ਚਲੋ ਹੁਣ ਚੱਲੀਏ ਬੁਲਟ ਲੈ ਕੇ ਚਾਚੇ ਕੋਲ। ਚਲੋ, ਸਾਹਮਣੇ ਹੀ ਬੈਠਾ। ਚਾਬੀ, ਚਾਬੀ, ਚਾਬੀ ਅੰਦਰ ਪਈ। ਚਲੋ ਚੱਲੀਏ ਰੋਪੜ ਨੂੰ ਹੁਣ। ਲੋ ਜੀ, ਬੁਲਟ ਵਾਲੇ ਕੋਲ ਪਹੁੰਚ ਗਏ। ਆਹ ਮੁੰਡਾ ਮੋਟਰਸਾਈਕਲ ਲਿਆਇਆ, ਆਹ ਸਰਵਿਸ ਕਰਾਉਣ ਆਇਆ। ਇਹ ਫੇ ਭੱਜਦਾ ਬਹੁਤ ਹੈ ਇਹ।
ਹਾਂ।
ਸਾਡੇ ਵਾਲਾ 350 ਹੈ, 650 ਹੈ। ਜੇ ਤਾਂ ਆਹ ਚਲਾ ਲਿਆ ਤੇ ਆਹ ਚਲਾਉਣਾ ਜੀ ਨਹੀਂ ਕਰਦਾ। ਇਹ 650 ਹੈ।
ਬਹੁਤ ਭਾਰਾ ਮੋਟਰਸਾਈਕਲ ਹੈ ਤਾਂ।
ਭੱਜਦਾ ਬਹੁਤ ਹੈ।
ਨਾ ਉਹ ਭਾਈ, ਮੇਰੇ ਖਰਚਾ ਬਹੁਤ ਆ, ਤੂੰ ਮੇਰੇ ਅੰਦਰ ਨਾ ਵੜ।
ਜੇ ਤਾਂ ਆਹ ਚਲਾ ਲਿਆ ਤੇ ਆਹ ਨਹੀਂ ਚੱਲਣਾ ਹੈ।
ਮੇਰੇ ਕੋਲ ਉਹ ਚੱਲਦਾ ਦੇਖੋ ਹੋਰ।
ਸੀਟੀ।
ਨਜ਼ਾਰਾ ਹੀ ਬਹੁਤ ਹੈ। ਸਟਾਰਟਿੰਗ ਦੇਖ।
ਹੈ, ਹਾਂ ਹਾਂ। ਟਿਕਾ ਬਹੁਤ ਹੈ ਇਹਦੀ, ਪਹਿਲੇ ਗੇਅਰ 'ਚ ਉੱਡਦਾ ਬਹੁਤ ਹੈ ਇਹ। 50-60 ਨੂੰ ਜਾਂਦਾ ਪਹਿਲੇ ਗੇਅਰ ਤੇ।
ਐਵਰੇਜ ਤਾਂ ਹੋਣੀ ਨਹੀਂ।
ਐਵਰੇਜ ਨਹੀਂ ਹੈ। ਲੈ ਬਈ, ਬੋਲਟ ਦਾ ਕੰਮ ਸ਼ੁਰੂ ਹੋ ਗਿਆ। ਕਰਾ ਦਈਏ। ਇੱਕ ਸਰਵਿਸ ਤਾਂ ਹੋ ਗਈ, ਇੱਕ ਰਹਿ ਗਈ ਬਸ ਇਹਦੀ।
ਥੋੜਾ ਜਿਹਾ ਟੁੱਟੂ ਪੰਪ ਕਿੰਨੇ ਦਾ ਬੰਦ ਹੁੰਦਾ ਏ?
ਲੈ ਸਨੈਪ ਹੀ 12 ਦਾ ਹੈ ਯਾਰ ਹੀ ਬਾਈ।
ਚਾਹ ਦੀ
ਚਾਹ ਪੀਤੀ ਮੈਂ।
ਛੋਟੀ ਲੈ ਲਈ
ਯਾਰ ਉਹਨੇ ਮਿਸਤਰੀ ਨੇ ਤੇਲ ਕੱਢਿਆ ਤਾ।
ਪੁਰਾਣੀ ਪੈਪ ਨਾਲ ਦੀ ਨਾ ਬਾਈ ਇਹ।
ਨਾ ਨਾ, ਬਦਲਦੀ ਦੋ ਤਿੰਨ ਵਾਰ। ਇਹ ਸਿਆਲ 'ਚ ਖਰਾਬ ਹੋ ਜਾਂਦੀ ਯਾਰ।
ਆਹ ਪੂਰੇ ਕਰਦੇ ਨੇ ਲੰਬੀ ਲੰਬੀ। ਕਦੇ ਕੱਢ ਦੇਣੀ ਸੀ ਲੈ, ਉਹ ਕੱਟ ਦੇਣੀ। ਇਹ ਵੀ ਬਹੁਤ ਨਿੱਗਰ ਪੈਪ ਹੈ ਬਾਈ।
ਹੂੰ।
ਮੁੜਦੀ ਵੀ ਨਹੀਂ ਹੈਗੀ ਲੈ।
ਕਿਉਂਕਿ ਰੇਸ ਤਾਂ ਨਹੀਂ ਫਸੂਗੀ ਹੁਣ?
ਰੇਸ ਨੇ ਕਾਹਨੂੰ ਫਸਣਾ ਇਹਦੇ ਨਾਲ?
ਉਹ ਸਵੇਰੇ ਰੇਸੇ ਫਸ ਗਈ ਤੀ ਪੂਰੀ ਗੱਲ।
ਰੇਸ ਤਾਂ ਦੂਰ ਹੈ।
ਉਹ ਆ ਲੱਗ ਗਈ ਤਿੰਨ ਬਾਲ ਹੋਣੀ ਆ, ਤਿੰਨ ਫਸ ਗਈ ਇਹ।
ਹੂੰ।
ਫਸ ਗਈ ਹੋਣੀ ਆ।
ਉਹ ਫਸ ਗਈ ਹੋਣੀ ਆ, ਉਹੀ ਚੱਕਰ ਹੋ ਗਿਆ ਤਾਂ। ਹੁਣ ਤਾਂ ਦੂਰ ਆ ਬਹੁਤ।
ਦੂਰ ਰਹਿ ਗਏ ਹੁਣ ਤਾਂ।
ਪ੍ਰਧਾਨ ਨੂੰ ਲੈ ਗਿਆ ਤੂੰ ਉੱਥੇ ਲੱਕੜਾਂ ਨੂੰ ਪੁਲ ਪਰ। ਹਾਂ।
ਚਲੋ ਚੱਲੀਏ ਘਰ ਨੂੰ। ਲੈ ਬਈ ਕੰਮ ਨਿਬੜ ਗਿਆ। ਉਧਰ ਕਿਆ ਹੋ ਰਿਹਾ? ਸਾਫ ਸਫਾਈ ਚੱਲ ਪਈ।
ਮੈਂ ਆਪਣਾ ਤਾਂ ਕੰਮ ਕਰਤਾ, ਮੇਰਾ ਮੀਂਹ ਚ ਲਾਤਾ ਇੱਧਰ। ਓਏ ਐ ਪਰ ਕੱਪੜਾ ਮਾਰਦੇ ਹੁਣ।
ਐ ਬਈ ਮਾਰਦੇ, ਇਹ ਜਾ ਕੇ ਧਵਾਉਂਗੇ ਇਹਨੂੰ। ਬੰਦ ਹੋ ਗਈ ਹੋਣੀ ਉਹ ਤਾਂ।
ਬਾਈ ਬੰਦਾ ਕਿੰਨੇ ਚ ਰੱਖਿਆ ਕੱਪੜਾ ਮਾਰਨੇ ਨੂੰ?
500 ਰੁਪਏ ਦਾ
3000। 500 ਰੁਪਏ। 500 ਰੁਪਏ ਦਿਹਾੜੀ ਆ, ਦੇਖ ਲੈ।
ਲੈ ਦੇ ਫਿਰ ਤਾਂ ਹੀ ਵੱਜੂ ਕੱਪੜਾ।
ਕੱਪੜਾ 1000 ਰੁਪਏ ਹੋ ਗਿਆ।
ਆਹ ਚਮਕਾ ਦਾ ਮੋਰੇ ਤੇ ਵੀ।
ਉਹ ਖਬਰੇ ਮੀਂਹ ਕਹਾਂ ਜ਼ਿਆਦਾ ਹੀ ਆਣਾ, ਐਵੇਂ ਨਹੀਂ ਪਤਾ ਹੈਗਾ।
ਹਾਂ, ਹੈ ਨਹੀਂ ਅੱਗੇ, ਪਰ ਉਹਨੇ ਜਰਨ ਕਿਆ ਕਰਿਆ।
ਨਹੀਂ ਹੋ ਰਹੀ ਹੈ ਮਾੜਾ ਮੋਟਾ ਹੀ ਜ਼ਿਆਦਾ ਸ਼ਾਮ ਨੂੰ ਪਾਵਾਂ ਮੈਂ।
ਲੈ ਬਾਈ ਉਹ ਦੇਖੋ ਲੈ।
ਚਲੋ ਜੀ।
ਅੱਛਾ ਤੇਰਾ ਰਹਿ ਗਿਆ, ਝੱਗੀ ਖੋਲ ਕੇ ਮਾਰ ਲਾ ਤਾਂ ਐ
ਹਾਂ।
ਖੋਲਾਂ ਰਹਿਣ ਦੇ ਯਾਰ।
ਸੁੱਕੀ ਵਾਲਾ ਬਾਲਾਂ ਨੂੰ ਭੈਣ ਚੋ ਕੀ ਹੋ ਗਿਆ ਯਾਰ।
ਬਾਹਰ ਤਾਂ ਵਧੀਆ ਨੇ ਹੈ,
ਖਰਾਬ ਹੋ ਰਿਹਾ।
ਹੈ ਹੁਣ ਪਤਾ ਨੀ ਕਿਆ ਹੋ ਗਿਆ, ਆਲਣਾ ਜਿਹਾ ਬਣ ਗਿਆ।
ਪਹਿਲਾਂ ਵਧੀਆ ਨਹੀਂ ਹੈ। ਆਹ ਅੰਦਰ ਬਹੁਤ ਵਧੀਆ ਬਾਲ ਗਿਆ।
ਗ੍ਰਾਈਂਡਰ ਹੈਗਾ ਗ੍ਰਾਈਂਡਰ?
ਹੈਗਾ ਹੈਗਾ।
ਚੱਲ ਲਿਆ ਚੱਕ ਕੇ ਛੇਤੀ ਕਰ।
ਯਾਰ ਕੱਟੀਆਂ ਮੇਰੇ ਵੀ ਆ, ਮੇਰੇ ਵੀ ਐ ਕਰੀ ਯਾਰ, ਸਾਈਡਾਂ ਨੂੰ ਬਰਾਬਰ ਜੇ ਕਰਦੇ ਯਾਰ।
ਹਾਂ।
ਉਹ ਲੋਟ ਹੀ ਨਹੀਂ ਆਉਂਦੇ, ਜਿੱਧਰ ਮਰਜ਼ੀ ਰੱਖ ਲੈ ਇਹਨਾਂ ਨੂੰ।
ਹੈਗਾ ਗ੍ਰਾਈਂਡਰ ਉਹਦੇ ਚੱਕਰ ਗਿਆ।
ਓਏ ਹੈਗਾ ਹੋਰੇ ਹੋਰੇ ਲਿਆ।
ਕਰੀ ਕਰੀ ਕਰ
ਉਹ ਸਾਲਾ।
ਹਵਾ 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 ਮਰਾ ਲੈ। ਚਲੋ ਜੀ ਚੱਲੇ।
ਰਹਿਣ ਦੇ, ਗਰਦਨ ਨਾ ਵੜਦੀ ਮੇਰੀ।
ਚੱਲ ਬਾਈ। ਤੇ ਲੋ ਜੀ ਘਰਾਂ ਪਹੁੰਚ ਗਏ। ਜੱਟ ਉਰੇ ਮੀਂਹ ਨਹੀਂ ਪਿਆ ਵਾ। ਰੋਪੜ ਮੀਂਹ ਪਿਆ ਵਾ ਪੂਰਾ।
ਲੈ ਆਪਣੇ ਵੀ ਰਾਤ ਪਿਆ ਪੂਰਾ।
ਹਾਂ ਉਰੇ ਉਰੇ ਪਿਆ ਨਹੀਂ ਪਿਆ ਹੁਣ।
ਨਾ ਨਾ, ਆਪਣੇ ਰਾਤ ਪੈ ਲਿਆ।
ਅੱਛਾ।
ਆਪਣੇ ਰਾਤ ਖਾਸਾ ਮੀਂਹ ਪਿਆ ਏ।
ਹਾਂ, ਆ ਕਿਆਰੀ ਦਾ ਕਿਆ ਬਣਿਆ ਹੁਣ? ਚੱਲ ਪਏ ਧਾਨ?
ਤਾਂ ਚੱਲ ਪਏ ਆਪਣੇ।
ਦੇਖੀਏ। ਨਹੀਂ ਐਨ ਡੁੱਬ ਗਏ ਤੇ ਸਾਰੇ ਹੀ ਇਹ।
ਹਾਂ, ਵਿੱਚ ਲਾਏ ਵਰਗੇ ਤੇ ਅਸੀਂ ਉਹਦੇ ਡੰਗਰਾਂ ਜੋਗੇ ਕੱਲ ਵੀ ਸਾਲੇ ਹਰੇ ਹਰੇ ਬੂਝੇ ਬਣ ਗਏ ਨਾ ਜਦ ਫਿਰ ਪਾ ਲੂੰਗੇ ਡੰਗਰਾਂ ਨੂੰ।
ਅੱਛਾ। ਹਾਂ, ਮੈਂ ਯਾਰ ਕਿੰਨਾ ਪਾਣੀ ਆ ਗਿਆ ਤਾ ਇਹ 'ਚ।
ਭਰ ਗਿਆ ਤਾਂ ਡੁੱਬ ਕੇ ਤੇ ਸਾਰੇ।
ਦੂਏ ਦੂਏ ਦਿਨ ਮੀਂਹ ਪੈ ਗਿਆ ਤਾ ਨਾ।
ਹਾਂ,
ਡੁੱਬ ਗਏ ਤੇ ਧਾਨ ਦਿਖਦੇ ਨਹੀਂ ਤੇ ਇਹਦੇ।
ਸਿੱਧੇ ਸ਼ੌਰੇ ਜੇ ਹੋ ਜਾਣੇ, ਡੰਗਰਾਂ ਨੂੰ ਪਾ ਲਏ ਗੁੰਗੇ।
ਹੁਣ ਤਾਂ ਪਾਣੀ ਵਾਧੂ ਖੜਾ, ਸੁੱਕਣਾ ਨਹੀਂ ਆ।
ਹੁਣ ਇਹਦੇ ਚ ਸੁੱਕਦਾ ਨਹੀਂ ਹੈਗਾ।
ਹਾਂ।
ਇਹ ਚ ਦਵਾਈ ਵੀ ਨਹੀਂ ਗੇਰੀ ਮੈਂ ਤਾਂ।
ਕੋਈ ਵੀ।
ਕੱਖ ਵਾਲੀ ਕੁਛ ਵੀ ਨਹੀਂ ਹਾਲੇ ਗੇਰਿਆ।
ਹੂੰ।
ਰੇਹ ਪਾਉਂਗਾ ਇਹਦੇ ਚ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਪਿਆਰ ਭਰੀ।
ਤਾਂ ਦਿਖਾਉਂਦਾ ਡੁੱਬ ਗਏ ਤੇ ਸਾਰੇ।
ਆਹ ਡੁੱਬ ਗਏ ਤੇ ਇਹ ਪਹਿਲਾਂ।
ਚਲ ਹੋ ਗਏ ਧਾਨ ਤਾਂ ਵਧੀਆ ਐ ਨਾ ਜਿਹੜੇ ਪਾਣੀ ਦੀ ਦਾਬ ਚ ਆ।
ਹੂੰ।
ਹੁਣ ਸਾਡੇ ਵਾਲੇ ਆਪਣੇ ਵਾਲੇ ਧਾਨ ਦੇਖ ਲੈ,
ਡੰਗਰਾਂ ਨੂੰ ਪਾਉਣੇ ਨੂੰ, ਡੰਗਰਾਂ ਨੂੰ ਪੈ ਜੂਗੇ।
ਆਏ ਹੋ ਗਏ।
ਇੱਕ ਨੰਬਰ ਲਾ ਦਈਏ ਉਹਦੇ ਪਰ ਘੰਟਾ ਕੁ
ਗਾਹ ਨੂੰ ਮਿੱਟੀ
ਹਾਂ, ਉਹ ਉੱਪਰ ਥੱਲੇ ਹੋਏ ਬਾਬਾ ਚੱਕਰ, ਉੱਚੀ ਨੀਵੇਂ ਹੋਵੇ ਜਿਹੜੇ।
ਹੈ। ਉਹ ਤਾਂ ਮਾੜੇ ਮੋਟੇ ਹੋ ਜਾਣੇ, ਉਹ ਤਾਂ ਜਿੱਕਣਾ ਰੇਹ ਪਿਆ ਵਾ ਤਾਂ ਉੱਚੇ ਨੀਵੇਂ ਜੇ ਆ।
ਅੱਛਾ।
ਕੱਲ ਨੂੰ ਆਪਾਂ ਆਪਣਾ ਘੰਟਾ ਚ ਲਾਈਏ, ਕੁਛ ਨਹੀਂ ਘੰਟੇ ਦਾ ਕੰਮ ਹੈ।
ਹਾਂ।
ਕੱਖ ਦਾ ਇੰਨਾ।
ਕੱਖ।
ਆਲੇ ਦਾਲੇ ਘੁੰਮਣਾ, ਧਾਨਾਂ ਚ ਇੱਕ ਵੀ ਡੱਕਾ ਨਹੀਂ ਸਾਡੇ ਦਾ ਬਾਈ।
ਹਾਂ ਬਾਈ, ਮੈਂ ਸਾਰੇ ਕਿਤੇ ਘੁੰਮ ਗਿਆ ਸੀ ਵੀ।
ਹੂੰ
ਅਸੀਂ ਇੱਕ ਇੱਕ ਵਾਰ ਵੜਤੀ ਇੱਕ ਇੱਕ ਵਾਰ ਬਾ।
ਹੂੰ
ਹੁਣ ਅਸੀਂ ਐਂ ਘੁੰਮਣਾ, ਝੋਲੀ ਚ ਕੱਖ ਪਾ ਕੇ ਨਿਕਲ ਜਾਣਾ, ਮੁੜ ਕੇ ਬਾਂਡੇ ਪਏ ਵੱਢਣ ਪਰ।
ਬਸ ਅਸੀਂ ਵੀ ਇੱਕ ਨਹੀਂ ਕਰਿਆ। ਮੈਂ ਵੱਢਤੀਆਂ ਕੱਦੇ ਵੱਢੀਆਂ ਏ।
ਹੂੰ।
ਉਰੇ ਮੀਂਹ ਨਹੀਂ ਪਿਆ, ਰੋਪੜ ਮੀਂਹ ਪਿਆ।
ਅੱਛਾ।
ਆਪਣੇ ਰਾਤ ਨਹੀਂ ਪੈ ਲਿਆ?
ਹਾਂ, ਝੱਟ ਲਾ ਲਈ ਰਾਤ, ਸੋਹਣੀ ਹਨੇਰੀ ਬਹੁਤ ਚੱਲੀ ਆ ਪੂਰੀ ਐਨ।
ਇਹਨਾਂ ਨੇ ਮੈਂ ਜਿੱਕਣਾ ਬੜਾ ਡੱਕਾ ਹੈ ਕੱਖ ਦਾ, ਇਹ ਪੱਟ ਦੀ ਕੱਲ ਕੋਲ ਨੂੰ ਨਹੀਂ ਨਾ ਬਹੁਤ ਦੂਰ ਤੱਕ ਚੱਲ ਜਾਣਾ।
ਉਹ ਇਹਦਾ ਡੰਗਰਾਂ ਨੂੰ ਪਾਉਣੇ ਨੂੰ ਆ ਯਾਰ, ਅਸੀਂ ਤਾਂ ਸਿਰਫ ਵਿਹਲੇ ਕਰਕੇ ਲਾਤੇ।
ਨਹੀਂ ਚਲੋ, ਡੰਗਰਾਂ ਨੂੰ ਚਾਹੇ ਕੁਛ ਵੀ, ਸਫਾਈ ਜੀ ਹੋ ਜਾਂਦੀ ਖੇਤਾਂ ਦੀ।
ਨਹੀਂ, ਕੁਛ ਨਹੀਂ ਪਤਾ ਕਿ ਯਾਰ ਇਹਦਾ ਵਿੱਚੇ ਸਭ ਕੋ ਕੱਖ ਹੋ ਜਾਣਾ, ਕਿਹੜਾ ਕੱਢੂਗਾ ਇਹਨੂੰ।
ਹੂੰ ਹੂੰ।
ਬਾਕੀ ਬਾਈ 8 ਦਿਨ ਹੋ ਗਏ, ਸੂਰਜ ਨਿਕਲਦਾ ਨਹੀਂ, ਸਵੇਰ ਸ਼ਾਮ ਕਿਣੀਆਂ ਪਈ ਜਾਂਦੀਆਂ।
ਹਾਂ, ਪਈ ਆ ਰੋਜ਼।
ਕੱਚੀਆਂ ਪਹੀਆਂ ਦਾ ਬਹੁਤ ਬੁਰਾ ਹਾਲ ਹੈ।
ਬਹੁਤ। ਹਾਂ,
ਠੀਕ ਹੈ।
ਬੜਤੀਆਂ ਰੱਖ ਕੇ ਟਰੈਕਟਰਾਂ ਨਾਲ।
ਟਰੈਕਟਰ ਨੇ ਕਿਹਾ ਉਗਲੀ ਪਈ ਹੈ ਮਿੱਟੀ।
ਹੂੰ।
ਠੀਕ ਹੈ। ਹੋਰ ਮੈਂ ਕਿੱਧਰ ਬੂਟਿਆਂ ਦਾ
ਉਹ ਪਾਣੀ ਨਹੀਂ ਸੁੱਕ ਰਿਹਾ ਉੱਧਰ?
ਪਾਣੀ ਚੋ ਨਹੀਂ,
ਪਾਣੀ ਸੁੱਕਣਾ ਹੀ ਨਹੀਂ ਬਾਈ।
ਹੁਣ ਨਹੀਂ ਸੁੱਕਦਾ
ਦੂਆ ਦੂਆ ਖੇਤ ਚ ਵਿਹਲੇ ਦੇ ਕਰਕੇ ਵੱਢੀ
ਨਾ।
ਦੂਆ ਖੇਤ ਨਹੀਂ ਹੈਗਾ,
ਜਾਂਦੇ।
ਹੂੰ
ਉਹ ਏਰੀਆ ਰੇਤਾ ਹੈ, ਰੇਤਾ ਰੋ ਜਾਂਦਾ ਜਾਂ ਜ਼ਿਆਦਾ ਮੀਂਹ ਪੈਂਦਾ।
ਨਹੀਂ ਨਹੀਂ ਨਹੀਂ, ਤੂੰ ਸਮਝਦਾ ਨਹੀਂ।
ਹੂੰ
ਦੂਆ ਜਿਹੜਾ ਵਿਹਲਾ ਬੰਦੇ ਅਗਲਾ ਨਾ ਜਿਹਦੇ ਫਸਲ ਹੈ, ਉਹ ਇਹਨਾਂ ਦੇ ਵਿਹਲੇ ਵਿੱਚ ਨੂੰ ਕੱਢ ਦਿੰਦਾ ਪਾਣੀ।
ਹੂੰ। ਚਲੋ ਉਹ ਤਾਂ ਕੋਈ ਨਹੀਂ, ਮੈਂ ਹੁਣ ਪਾਣੀ ਨੇ ਤਾਂ ਲੰਘਣਾ ਹੀ ਹੈ ਕਿਤੇ ਨਾ
ਹੂੰ।
ਉਹ
ਲੰਘਣਾ ਹੀ।
ਕਿਤੇ।
ਲੰਘਣਾ ਤਾਂ ਹੈਗਾ ਇਹ, ਫੇਰ ਵੀ ਦੇਖ ਕੇ ਵੱਢੇ।
ਚਲੋ ਹੁਣ ਵਿਹਲੇ ਚ ਨੂੰ ਬੰਦਾ ਕੱਢ ਵੀ ਦਿੰਦਾ, ਕੋਈ ਗੱਲ ਨਹੀਂ।
ਹੂੰ
ਬੂਟੇ ਯਾਰ ਜੇ ਗਿਰ ਗਏ ਫੇਰ?
ਐ ਨਹੀਂ ਬੂਟਾ ਗਿਰਦਾ ਹੈਗਾ,
ਹੂੰ।
ਨਹੀਂ ਗਿਰ ਜਾਂਦੇ, ਗਲਿਆ ਜਾਂਦੀ ਧਰਤੀ।
ਉਹ ਬੂਟਾ ਧਰਤੀ ਦਾ ਨਹੀਂ ਗਿਰਦਾ।
ਸਾਡੇ ਟੇਢੇ ਹੋ ਗਏ ਬੂਟੇ।
ਆਪਣੀ ਧਰਤੀ ਕੁਛ ਹੋਰ ਆ, ਉਹ ਧਰਤੀ ਕੁਛ ਹੋਰ ਆ।
ਉਹ ਰੇਤਲੀ ਆ।
ਉੱਥੇ ਤਾਂ ਜਿੰਨਾ ਪਾਣੀ ਆ ਜੈਕ ਬਣਦਾ ਨਹੀਂ ਮੈਂ।
ਹੂੰ।
ਹੂੰ। ਧਾਨ ਵੀ ਤੇ ਬਿਨਾਂ ਕੱਦੂ ਤੋਂ ਹੋ ਜਾਂਦੇ ਉੱਥੇ।
ਹੁਣ ਐਂ ਦੇਖ ਲੈ, ਤੁਹਾਤੇ ਇੱਧਰਲੀ ਸਾਈਡ ਲੰਬੜਾਂ ਵਾਲੇ ਖੇਤ ਆ ਭੈਣੀ ਵਾਲੇ, ਬਹੁਤ ਭਰ ਕੇ ਖੜ ਗਏ।
ਹੈ। ਹਾਂ।
ਨਦੀ ਵਾਲੀ ਰੇਤਾ ਰੱਜ ਗਿਆ।
ਬਾਜਰਾ ਤਾਂ ਉਹਦੇ ਚ ਪਹਿਲਾਂ
ਹੂੰ।
ਹਾਂ, ਉਹਨੇ ਰੇਤਾ ਰੱਜ ਗਿਆ ਨਦੀ ਵਾਲੀ।
ਹਾਂ ਖਤਮ ਕਰਤਾ ਬਾਜਰਾ ਜੇ।
ਹਾਂ, ਪਾਣੀ ਨੇ ਤਾਂ ਹੁਣ ਨੰਗੀ ਹੋ ਜਾਣਾ ਭਾਈ।
ਆਉਂਦਾ ਸਾਰੇ ਉਹ ਕਾਲੇ ਦੇ ਖੇਤਾਂ ਦਾ ਆਉਂਦਾ।
ਹਾਂ, ਐ ਨਾ ਫਿਰ ਨੰਗੀ ਜਾਣਾ।
ਉਹ ਤਾਂ ਪਪੂਲਰ ਦੇਖਣਾ ਛਾਂ ਹੋਣੇ ਸ਼ਾਇਦ ਉੱਪਰ ਵਾਲੀ।
ਪਪੂਲਰ ਹੁਣ ਨਹੀਂ ਛੰਗਣੇ, ਬੂਟਾ ਨਾ ਪੁੱਤ ਛੰਗਾਈ
ਬੂਟੇ ਬੂਟੇ ਰਹਿਣ ਦਾ ਛੰਗਾਉਣੇ ਨੇ।
ਹੁਣ ਨਹੀਂ ਛਾਂਗਣੇ, ਗਾਹਾਂ ਛਾਂਗ ਹੋਣੇ ਆ।
ਹਲੇ, ਬਰਸਾਤ ਦੇ ਵਿੱਚ ਬੂਟਾ
ਗਾ।
ਜੇ ਆਪਾਂ ਕਣਕ ਬੀਜਣੀ ਆ
ਲੱਗ ਜਾਂਦਾ ਚੋਣ।
ਅੱਛਾ ਜੀ।
ਜਦ ਕਿ ਜੇ ਵੀ ਹੋਣੀ ਆ।
ਗਲਤੀ ਨਾ ਕਰੀ ਇਹ। ਹੁਣ ਤਾਂ ਬੂਟਾ ਦਾ ਗਰੋਥ ਕਰਨ ਦਾ ਟਾਈਮ ਹੈ।
ਹੁਣ ਫੁੱਲਦਾ ਹੀ ਬਹੁਤ ਹੈ।
ਕਿਆਰੇ ਦੇ ਵਿੱਚ ਸਮਾਂ ਕੋ
ਹੂੰ।
ਹੂੰ
15, 20, 25, 30 ਕਿਲੋ ਇੱਕ ਥੈਲਾ ਚੱਕ ਲਾ, ਯੂਰੀਆ ਦਾ ਛਿੱਟਾ ਦੇ ਦਿੰਦੇ ਆ।
ਹੂੰ।
ਆ ਪੱਤਿਆਂ ਦੇ ਤਾਂ ਖੁਰਾਕ ਮਿਲਣੀ ਇਹਨਾਂ ਨੂੰ।
ਪਿਆ ਹੋ ਜਾਣ ਦੇ ਕੱਖ,
ਹਾਂ।
ਆ ਦੇਖ ਇੱਧਰ ਫੌਜੀ ਦੇ,
ਬਰਸਾਤ ਵੜਦੀ ਟੱਪਦੀ ਸਾਰੇ ਸਾਰਾ ਵਿੱਚੇ ਵੜ ਦੇਣਾ ਆਪਾਂ ਨੇ।
ਆ ਫੌਜੀ ਦੇ ਬੂਟੇ ਦੇਖ ਲੈ, ਇੱਥੇ ਤੇ ਖੁਰਾਕ ਮਿਲਣੀ ਇਹਨਾਂ ਨੂੰ।
ਠੀਕ।
ਹਾਂ, ਠੀਕ ਹੈ।
ਹਾਂ।
ਹੁਣ ਆਪਾਂ ਕਹੀ ਜਾਂਦੇ ਆ ਜਿਹੜੇ ਬੂਟੇ ਗੰਨੇ 'ਚ ਕਾਹਤੇ ਹੁੰਦੇ, 2 ਸਾਲ ਨਾਲ ਛਾਂਗਦੇ
ਇਹ ਹੂੰ ਹੂੰ।
ਹਾਂ,
ਨਾ ਵਾਹੁੰਦੇ, ਤਾਂ ਹੀ ਬੂਟਾ ਤਗੜਾ ਹੁੰਦਾ ਹੈ।
ਹਾਂ।
ਉਹ ਯਾਰ ਉਹ ਡੀਜੇ ਦੇ ਮੁੰਡੇ ਦੱਸਦੇ ਤੇ ਕਹਿੰਦੇ ਅਸੀਂ ਛਾਂਗਦੇ ਨਹੀਂ।
ਹੂੰ।
ਕਹਿੰਦੇ ਇਹ ਤਾਂ ਖੁਰਾਕ ਤਾਂ ਕਹਿੰਦਾ ਇਹਨਾਂ ਦੇ ਪੱਤਿਆਂ ਤੇ ਇਹਨਾਂ ਤੇ ਮਿਲਣੀ ਆ।
ਨਾਲੇ ਜਿਹੜਾ ਹੁਣ 9-10 ਬੀਜ ਹੈ ਨਾ, ਇਹਦੀ ਹੇਠ ਦੀ ਛਟੀ ਆਪਣੇ ਆਪੇ ਸੁੱਕੀ ਜਾਂਦੀ ਹੈ,
ਹਾਂਜੀ।
ਹੂੰ।
ਹੂੰ।
ਉੱਪਰ ਨੂੰ ਬੂਟਾ ਜਾਈ ਜਾਂਦਾ। ਅੱਗੇ ਹੁੰਦਾ ਤਾਂ G48, G48 ਜਿਹੜਾ ਉਹ ਪੈਂਦਾ ਤਾਂ ਛਾਂਗਣਾ।
ਹਾਂਜੀ।
ਠੀਕ ਹੈ।
ਉਹ ਇਹਦੇ ਡੈਡੀ ਨੇ ਪਤਾ ਨਹੀਂ ਕਿਹੜੇ ਸਾਲ ਦੇ ਲਾਏ ਹੋਏ ਤੇ ਉਹ ਉੱਥੇ ਉਹ ਖਰਾਬ ਹੋ ਗਏ ਹੁਣ ਨਾ।
ਉਹ ਫਿਰ ਆਪਣੀ ਮੋਟਰ ਪਰ ਚੱਲਦੀ ਨਹੀਂ।
ਹੂੰ।
ਨਹੀਂ ਨਹੀਂ, ਕਾਹਦੇ ਚੱਲਦੇ ਯਾਰ, ਤੁਹਾਡੇ ਉੱਧਰ ਚੱਲਦੇ ਰਹੇ ਪਰਲੇ ਉਹ।
ਉਹ ਵੀ ਬਹੁਤ ਔਖੇ ਤੇ ਨਹੀਂ ਮੈਂ ਇਹ ਸਾਡੀ ਧਰਤੀ ਐ ਮੋਟਰ ਵਾਲੀ ਨਾ, ਤੇ ਬੂਟਿਆਂ ਵਾਲੀ ਐਂ ਦੇਖ ਲੈ ਉਰੇ ਲੱਗਿਆ ਵਾ।
ਹਾਂ। ਯਾਰ ਆ ਦਰਸ਼ਨਾਂ ਦੇ ਤਾਂ ਬਥੇਰੇ ਚੱਲੇ ਆ।
ਇਹ ਧਰਤੀ ਦਾ ਹੀ ਫਰਕ ਹੈ, ਪਤਾ ਨਹੀਂ ਕਿਆ ਗੱਲ ਆ।
ਉਹ ਹੋਰ ਹੈ। ਹੂੰ
ਇਹੀ ਸਾਡੀ ਸੂਏ ਪਰ ਲਾ ਲਾ, ਚੌਥੇ ਸਾਲ ਚ ਬੂਟਾ ਪੱਟ ਹੁੰਦਾ।
ਉਹ ਧਰਤੀ ਦਾ ਫਰਕ ਆ। ਅਸੀਂ ਉੱਧਰ ਠੇਕੇ ਤੇ ਲਈ ਸੀ ਬਾਜਰਾ, ਉੱਥੇ ਪਾਣੀ ਨਹੀਂ ਖੜਦਾ ਉੱਧਰ।
ਹਾਂ ਹਾਂ, ਦੇਖ ਲੈ ਤੇ ਉੱਥੇ ਵੱਢਿਆ ਇਹ
ਹੂੰ।
ਹੂੰ ਹੂੰ ਹੂੰ।
ਖੇਤਾਂ 'ਚ ਬਾਜਰਾ ਵੱਢ ਕੇ ਦੇਖ ਲਈ, ਇੱਕ ਮੀਂਹ ਪੈ ਜਾਵੇ ਜੇ ਤੈਨੂੰ ਉੱਥੇ ਗੱਡਣ ਚੋਂ ਨਿਕਲ ਦੇ ਲਵੇ ਖੇਤ।
ਗੜਨ ਹੋਰ ਗੜਨ ਹੋ ਜਾਂਦੀ ਆ।
ਠੀਕ ਹੈ ਨਾ।
ਉਹ ਪਪੀਤਾ ਲੱਗਿਆ ਵਾ, ਉਹ ਲਾ ਦੋ ਕੱਪੜਾ ਹੀ।
ਪਪੀਤਾ ਜਾਨਵਰ ਖਾਂਦਾ ਹੋਣਾ,
ਨਾ, ਇੱਕਣੇ ਆ।
ਨਹੀਂ ਨਹੀਂ, ਉਹ ਪਤਾ ਲਾ ਦੇ ਹੁਣ ਮੱਛਰ ਮੱਖੀ ਬਹੁਤ ਆ।
ਚੁੰਨੀ ਜੀ ਬੰਨ੍ਹਦੇ ਉੱਪਰ,
ਹਾਂ।
ਮੈਂ ਉਹ ਖਰਾਬ ਕਰਨਾ, ਕੱਪੜਾ ਲਾ ਦੇ ਉੱਪਰ।
ਚੁੰਨੀ ਜੀ ਬੰਨ੍ਹ
ਚੁੰਨੀ ਜਿਹੀ ਬੰਨ੍ਹਦਾ ਹੁੰਦਾ।
ਮੱਛਰ ਮੱਖੀ ਹੁਣ ਖਰਾਬ ਕਰਨਾ ਉਹਨਾਂ ਫਿਰ।
ਸੰਤਰੀ ਜੀ।
ਖਾਣੇ ਦਾ ਭਾਈ ਜਿਹਦੀ ਕਿਸਮਤ ਚ ਉਹਨੇ ਖਾਏ ਲੈਣਾ।
ਨਹੀਂ
ਉਹਨੇ ਆਣਾ।
ਹਾਂ,
ਨਹੀਂ, ਆਏ ਤਾਂ ਕੋਈ ਜਾਂਦਾ ਨਹੀਂ ਉੱਥੇ, ਬਥੇਰੇ ਚੀਜ਼ਾਂ ਲੱਗੀਆਂ ਹੋਈਆਂ।
ਉਹ ਫੁੱਲ ਬਹੁਤ ਸੋਹਣੇ ਮੋਟੇ ਮੋਟੇ ਹੋ ਗਏ ਨਾ।
ਉਹ ਨਹੀਂ ਕੱਪੜੇ ਦਾ, ਉਹ ਮੱਖੀ ਮੁੱਖੀ ਤੇ ਯਾਰ।
ਬੇਲ ਬੂਲ ਜਾਮਣ ਪਰ ਤੇ ਤਾਰੀ ਨਹੀਂ ਹੋਣੀ ਉਹ ਤੋਰੀਆਂ ਦੀ।
ਕਿਹੜੀ? ਜਾਮਣ ਵੀ ਤਾਰ ਤੇ ਦੀ ਸ਼ਾਇਦ, ਪਤਾ ਨਹੀਂ ਤਾਰ ਹੀ ਨਹੀਂ ਦੀ। ਨਹੀਂ, ਮੈਂ ਚੜਨ ਗਿਆ ਤਾਂ ਉਹ
ਠੀਕ ਹੈ।
ਉਹ ਤਾਂ ਕਿਆ ਹੋ ਗਿਆ ਲੱਗੀ ਨਾਲੇ ਤੋਰੀ ਲੱਗਣੀ
ਚੜਨ ਲੱਗ ਰਹੀ, ਫੇਰ ਤਾਰ ਕੇ ਆਇਆ।
ਉਹ ਨਹੀਂ, ਫਲ ਵਾਲੇ ਦਰਖਤ ਪਰ ਕੰਮ ਨਹੀਂ,
ਉੱਪਰੇ ਲੱਗਣੀ ਆ। ਹੈਂ, ਤੋਰੀ ਤਾਂ
ਹੂੰ
ਫਲ ਵਾਲੇ ਦਰਖਤ ਪਰ ਬੇਲ ਨਾ ਚੜਾਓ।
ਉੱਪਰੇ ਲੱਗਣੀ ਆ।
ਉਹਨੇ ਵੀ ਆਖਰਕਾਰ ਨੂੰ ਆਪਣਾ ਦਿੱਤਾ ਹੈ ਫਲ ਖਿਲਾਇਆ।
ਉਹ ਕੋਈ
ਹੂੰ
ਇਹ ਤਾਂ ਫੰਦਾ ਪਾਉਣ ਵਾਲਾ ਏ।
ਨਹੀਂ। ਹੈਂ,
ਫਲ ਵਾਲੇ ਦਰਖਤ ਪਰ ਤਾਂ ਦੇ ਬੇਲ ਨਾ ਕਦੇ ਵੀ ਦਰਖਤ ਪਰ ਨਾ ਚੜਾਓ ਉਹਨੂੰ, ਸਕੰਜਾ ਸਕੁੰਜਾ ਜਿਹਾ ਲਾ ਕੇ ਚੜਾਓ।
ਸਾਡੇ ਅਮਰੂਦ ਪਰ ਦੇਖੀ ਕਿਕਣਾ ਫੈਲਿਆ ਪਿਆ ਉਹ ਤੋਰੀਆਂ ਦੀ ਵੇਲ,
ਹੂੰ।
ਗਲਤ ਆ ਨਾ।
ਸਾਰੇ ਫੈਲ ਗਿਆ ਉੱਪਰ।
ਉੱਪਰ ਨੂੰ।
ਹੋਰ
ਹੂੰ
ਫਲ ਦੇ ਦਰਖਤ। ਚਲੋ ਬਾਕੀ ਆਪਣੀ ਆਪਣੀ ਭਾਈ ਸੋਚ ਹੈ। ਮਹਾਰਾਜ ਭਾਈ ਸਭ ਦਾ ਹੀ ਆਪਣਾ ਰੱਖੇ, ਠੀਕ ਨੀ?
ਹੁਣ ਜੇ ਆਪਣੇ ਆਪ ਚੜ੍ਹਦੀ, ਹੁਣ ਰੋਕ ਵੀ
ਹੂੰ
ਹੂੰ ਹੂੰ
ਨਹੀਂ ਸਕਦੇ।
ਹੂੰ।
ਹੁਣ ਜਿੱਧਰ ਨੂੰ ਜਾਣਾ, ਹੁਣ ਅਸੀਂ ਮੈਂ ਉੱਥੇ ਕੰਧ ਦੇ ਨਾਲ ਲਾਈਆਂ ਹੋਈਆਂ, ਕੰਧ ਨੂੰ ਆਏ ਜਾਂਦੀ ਆ।
ਹੂੰ। ਹੁਣ ਉੱਥੇ ਮੋਟਰ ਪਰ ਰਾਜੂ ਬਾਈ ਦੇ ਡੈਡੀ ਨੇ ਮੈਂ ਕਿਹਨੂੰ ਪੁੱਛ ਲੈ, ਦਰਖਤ ਪਰ ਲਾਫੜ ਵੀ ਨਹੀਂ ਚੜਨ ਦਿੰਦਾ, ਉਨੇ ਹੀ ਗਾਹਾਂ ਗਾਹਾਂ
ਹੈ।
ਹੂੰ।
ਜਾਲੀਆਂ, ਜਾਲੀ ਜਿਹੀ ਬਣਾ ਦਿੰਦਾ ਮੂਹਰੇ।
ਡੰਡੇ ਕੱਟਦਾ ਜਾਈ ਜਾਂਦਾ, ਜਾਲੀ ਜੀ ਬਣਾ ਦਿੰਦਾ।
ਉਹ ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ।
ਉਹ ਸਾਡੇ ਫਲਾਰ ਬਹੁਤ ਹੋਇਆ, ਕੰਧਾਂ ਨੂੰ ਚੜ੍ਹਦੀ ਤਾਰੀ ਦੀ ਆ ਫੇਰ ਕਿੱਥੇ
ਲੱਗਣ ਲੱਗੀ ਤੋਰੀ।
<laughs> ਪਿਛਲੇ ਸਾਲ ਲੱਗੀਆਂ ਬਹੁਤ ਬਹੁਤ ਖਲਾਈਆਂ ਪਿਛਲੇ ਸਾਲ।
ਤੋਰੀ ਲੱਗਦੀ ਨੀ, ਫਲਾਰ ਬਹੁਤ ਹੋਇਆ। ਹੈਂ, ਹਾਂ, ਪਿਛਲੇ ਵਾਰ।
ਅੰਤ ਨੇ।
ਪਿਛਲੇ ਸਾਲ ਆਏ ਦਿਨੀ ਚਾਚਾ, ਪਿਛਲੀ 5 ਤਰੀਕ ਨੂੰ ਸਾਨਾ ਚਾਚਾ ਚਲੇ ਗਿਆ ਤਾਂ ਆਸਟ੍ਰੇਲੀਆ ਨੂੰ।
ਹੈ।
ਇੱਕ ਬੇਲ ਕੱਦੂ ਦੀ ਉਹ ਬਾੜੇ ਦੀ ਮੇਰੇ ਕੋਲੇ ਸੌਂਪ ਗਿਆ ਨਾ,
ਹੂੰ।
ਹਾਂਜੀ ਹਾਂਜੀ।
ਆਪਣੇ ਆਪ ਇੱਕ ਬੇਲ ਹੋਈ ਬਾਈ, 100 ਕੱਦੂ ਉਹ ਬੇਲ ਪਰ ਤੇ ਉਤਰਿਆ। ਇਹ ਸਾਰੀ ਰੱਜ ਲੈ ਨੇੜੇ ਨੇੜੇ।
ਬੱਲੇ ਬੱਲੇ
ਸਾਡੇ ਬਹੁਤ ਤੇ ਉੱਥੇ।
ਜਿੱਦਣ ਪੱਟੀ ਆ ਘੱਟੋ ਘੱਟ 20 ਕੱਦੂ ਨਾਲ ਤੇ
ਹਾਂ, ਆ ਸਰਬਜੀਤ ਨੂੰ ਪੁੱਛ
ਬੱਲੇ।
ਲੱਗੇ ਹੋਏ,
ਇਹਨਾਂ ਇਹਨੂੰ, ਹਾਂ, ਇਹਨੂੰ ਮੈਂ ਕਿੰਨੇ ਕੱਦੂ ਤੇ ਸਾਡੇ
ਹੂੰ।
ਔਰ ਆਪਣੇ ਆਪ ਜੰਮੇ ਵੀ ਤੇ ਇਹ ਬਸ ਬੀਜ ਜੰਮਿਆ ਵਾ ਤਾਂ ਉਹ।
ਐਤਕੀ ਨਹੀਂ ਹੋਏ। ਨਾ, ਪਿਛਲੇ ਸਾਲ ਸਾਡੇ ਵੀ ਬਹੁਤ ਹੋਏ ਘੀਆ ਕੱਦੂ ਜਾਂ ਘਰੇ ਹੀ ਲਾਏ ਵੇ ਤੇ।
ਤੇ
ਆ ਸਾਡੇ ਪਿੱਛੇ ਉੱਤੇ ਕਿੰਨੇ ਤੇ ਐਡੇ ਐਡੇ ਕੱਦੂ ਉਤਰਦੇ ਤੇ ਮੈਂ ਚਾਰ ਕੱਦੂ ਰੱਖ ਲਏ, ਗਲ ਕੇ ਗਏ ਆ ਕਿ ਇਹਨਾਂ ਘਰਦੇ ਨੇ ਬਣਾਈ ਨਹੀਂ ਹੈਗੇ, ਪੱਕ ਗਏ ਤੇ ਐਨ ਬਾਹਰ ਰੱਖ ਤੇ ਮੈਂ ਚੱਲ ਕਹਿੰਦੇ
ਹਾਂ। ਹੂੰ ਹੂੰ
ਉਹ ਰੱਖ ਹੁੰਦਾ ਜੀ ਪੀਲਾ, ਉਹ ਪੀਲਾ
ਹੂੰ
ਪੇਲਾ ਹੀ ਤਾਂ, ਪੇਲਾ ਹੀ ਤਾਂ, ਪੇਲਾ ਕੱਦੂ ਦਾ ਚਾ ਖਤਮ ਹੀ ਹੋ ਗਏ, ਗਲ ਗਏ ਸਾਰੇ ਗਲ ਗਏ।
ਰੱਖ ਹੁੰਦਾ ਜੀ। ਹਾਂਜੀ ਹਾਂਜੀ, ਉਹ ਕੱਦੂ ਹੁੰਦਾ। ਹਾਂਜੀ ਹਾਂਜੀ। ਅੱਛਾ ਜੀ,
ਹੂੰ।
ਹੂੰ
ਆ ਮੰਡ ਵਿੱਚ ਰੱਖੇ ਨਹੀਂ ਤੇ ਕਰਦੇ ਉੱਪਰ ਪਰਛੱਤੀ ਦੇ।
ਠੀਕ ਹੈ ਠੀਕ ਹੈ। ਹਾਂਜੀ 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 ਹਾਂਜੀ। ਉਹ ਫਿਰ ਪਤਾ ਨਹੀਂ ਕੋਈ ਵਿਧੀ ਬੁਧੀ ਨਾਲ ਪਤਾ ਕਿਆ ਗੱਲ ਆ ਜੀ, ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ।
ਹੂੰ
ਜਿਹੜਾ ਉਹ ਰੱਖ ਹੁੰਦਾ ਉਹ ਬੇਲ ਪਰ ਤੇ ਵੀ ਪੱਕਾ ਹੀ ਤੋੜ ਹੁੰਦਾ ਜੀ, ਆਪਾਂ ਕੱਚਾ
ਹੂੰ
ਪੱਕੇ ਹੀ ਤੇ ਨਹੀਂ, ਮੇਰੇ ਪੱਕੇ ਤੇ ਸਾਰੇ, ਮੈਂ ਪੇਲੇ ਹੀ ਤੋੜੇ ਤੇ।
ਤੋੜ ਲੈਂਦੇ ਥੋੜਾ ਜਿਹਾ। ਅੱਛਾ ਅੱਛਾ।
ਮੈਂ ਚੱਲ ਗਾਹਾਂ ਕਹਿੰਦੇ ਨੇ ਮੰਡ ਵਿੱਚ ਨਾ ਮੈਂ ਦੇਖੇ ਪੱਕੇ ਹੁੰਦੇ ਆ ਵੀ ਉਹ ਰੱਖ ਲੈਂਦੇ ਵੀ ਗਾਹਾਂ ਬਣਾਉਂਦੇ ਹੁੰਦੇ ਆ, ਤੇ ਮੈਂ ਸਾਰੇ ਗਲ ਗਏ ਯਾਰ।
ਹੂੰ ਹੂੰ। ਚਲੋ ਭਾਈ, ਮੂੰਹ 'ਚ ਨਹੀਂ ਤੇ ਪੈਣੇ ਲਿਖੇ ਵੇ,
ਪਤਾ ਨਹੀਂ। ਹਾਂ ਹਾਂ ਬਸ।
ਹੂੰ।
ਠੀਕ ਹੈ। ਬਾਕੀ ਬਾਈ ਕੱਚਾ ਮੌਸਮ ਹੈ, ਬਰਸਾਤ ਹੈ, ਮੱਛਰ ਬਸ ਸ਼ਾਮ ਨੂੰ ਆਹ
ਹੋਰ
ਬਹੁਤ।
ਮਹੀਨਾ ਬਾਈ ਮੈਂ ਸੱਚੀ ਦੱਸਾਂ ਮੈਨੂੰ ਬਹੁਤ ਉਹ ਹੈ, ਡੰਗਰਾਂ ਦਾ ਬਹੁਤ ਬੁਰਾ ਹਾਲ ਹੈ ਇਹਦੇ 'ਚ।
ਹੂੰ। ਬਹੁਤ।
ਡੰਗਰਾਂ ਦਾ ਹਾਂ।
ਸਾਉਣ ਮਹੀਨਾ ਜਿਹੜਾ ਇਹ ਸਾਉਣ ਭਾਦੋਂ, ਭਾਦੋਂ
ਬਾਈ ਅਸੀਂ
ਹੂੰ
ਦੇ ਬਾਅਦ ਬਾਈ ਅੱਧੇ ਅੱਸੂ ਜਾ ਕੇ ਠੰਡ ਹੋਣ ਲੱਗ ਜਾਂਦੀ ਹੈ।
ਧੂਣੀ ਲਾਉਂਦੇ ਆ ਰੋਜ਼, ਧੂਣੀ ਲਾਈਦੀ ਰੋਜ਼ ਧੂਣੀ।
ਹੂੰ।
ਹੂੰ।
ਚੱਲ ਬਾਈ ਚੱਲੀਏ।
ਚਲੋ ਠੀਕ ਆ ਬਾਈ, ਓਕੇ ਟਾਟਾ।
ਓਕੇ ਜੀ।
ਇਹਦੀ ਵੀ ਸਰਵਿਸ ਕਰਾਤੀ ਹੁਣ।
ਆਹ ਮੈਂ ਉਦੋਂ ਲੈ ਗਿਆ ਤਾਂ ਜਿੱਦਣ ਗਿਆ ਉਦੋਂ।
ਹਾਂ ਹਾਂ ਹਾਂ। ਸਵੇਰੇ ਨਾ ਸ਼ਾਮ ਨੂੰ ਬਾਈ ਲੈ ਗਿਆ ਤਾਂ ਅਗਲੇ ਦਿਨ ਸਵੇਰੇ ਖੜਾਤਾ।
ਵਧੀਆ। ਹਾਂ।
ਨਾ ਅਗਲੇ ਦਿਨ ਸ਼ਾਮ ਸਵੇਰੇ ਇੱਕ ਦਿਨ।
ਉਹਦਾ ਮੋਟਰਸਾਈਕਲ ਉਰੇ ਖੜਾ ਇੱਕ ਦਿਨ ਹੀ ਲੈ ਗਿਆ ਤਾਂ।
ਹਾਂ।
ਸੋਮਵਾਰ ਨਾ ਬਾਰ ਨੂੰ ਲੈ ਗਿਆ ਤਾਂ ਬਾਰ ਵਾਲੇ ਦਿਨ।
ਉਹ ਕਹਿੰਦਾ ਮੈਂ ਹੀ ਲੈ ਜਾਣਾ, ਕਹਿੰਦਾ। ਹਾਂ, ਕਹਿੰਦਾ ਮੈਂ ਹੀ ਲੈ ਜਾਣਾ ਉਰੇ ਤੇ ਮੈਂ ਹੀ ਸਰਵਿਸ ਕਰ ਲਿਆਉਣੀ।
ਬਾਰ ਵਾਲੇ ਦੇ ਲੈ ਗਿਆ ਤਾਂ ਐਤਵਾਰ ਨੂੰ ਛੱਡ ਗਿਆ ਤਾਂ।
ਅੱਛਾ।
ਹਾਂ।
ਠੀਕ ਬਾ ਹੁਣ ਧੋਣਾ ਰਹਿ ਗਿਆ। ਹੁਣ ਮੈਂ ਗਿਆ ਤਾਂ ਹੁਣ ਬੰਦੇ ਹੋ ਗਿਆ ਸਰਵਿਸ ਸਟੇਸ਼ਨ।
ਲੈ ਘਰਾਂ ਧੋ ਦੇ।
ਘਰੇ ਧੋਂਦਾ ਆ ਦੇਖਦਾ ਜਿਹੜੀ ਆਦੇ ਤੇਜ਼ਾਬ ਨੇ ਕਿਆ ਕਰਤਾ। ਇਹ ਦੇਖਦਾ ਨਾ ਉਹਦੇ ਨਾਲ ਤਾਰ ਕੇ ਦੇਖਦਾ ਹਾਰਪਿਕ ਨਾਲ।
ਘਰਾਂ ਹੀ ਧੋ ਦੇ। ਹੂੰ।
ਹਾਰਪਿਕ ਨਾਲ ਤਾਰ ਕੇ ਦੇਖਦਾ ਜੇ ਉਤਰਦਾ ਹੋਇਆ ਇਹ।
ਹੂੰ। ਘਰਾਂ ਹੀ ਧੋ ਕੇ ਦੇਖ ਲੈ।
ਹੂੰ, ਘਰੇ ਹੀ ਧੋਂਦਾ ਮੈਂ ਨਾ ਥੱਲੇ ਉਹ ਜੰਮੀ ਵੀ ਦੀ ਯਾਰ ਚੈਨ ਦੇ ਨੀ ਜਿਹੜੀ ਉਤਰ ਜਾਂਦਾ ਤੇਲ ਜਿਹਾ ਉਹ।
ਹਾਂ।
ਉਹ ਪ੍ਰੈਸ਼ਰ ਨਾਲ ਉਤਰਨਾ, ਉਹ ਉਤਰਾਉਣਾ ਹੁੰਦਾ ਮੈਂ ਤਾਂ ਥੱਲੇ ਤੇ। ਤੇ ਉਹਦਾ ਘਰੇ ਹੀ ਹੁਣ।
ਅਮਨੇ ਕੋਲ ਹੈਗਾ ਪ੍ਰੈਸ਼ਰ ਵਾਲਾ ਧੋਣੇ ਵਾਲਾ।
ਕਿਹੜਾ? ਦੇਖਦਾ ਚੱਲ ਉਹ ਤੇ।
ਪੰਪ ਜਾ ਐਡਾ ਕੁ ਬੜਾ ਪੰਪ ਜਾਏ ਉਹ ਲਿਆ ਕੇ ਦੇਖ ਲੈ।
ਹਾਂ। ਚੱਲ ਦੇਖਦਾ ਹੁਣ ਧੋ ਕੇ ਝੱਟ।
ਪਰ ਉਹ ਰੰਗ ਨਾ ਤਾਰ ਦੇਵੇ ਕਿਤੇ।
ਨਾ ਰੰਗ ਜਾਂਦਾ ਨਹੀਂ ਤਾਂ ਕਰਦਾ। ਚੱਲ ਠੀਕ ਆ ਫਿਰ।
ਆ ਪਲੇਟ ਲਾ ਲਈ ਤੀ ਫਿਰ।
ਅਪਲਾਈ ਕਰੀ ਵੀ ਇਹ।
ਅੱਛਾ, ਹਲੇ ਇੱਕਣਾ ਹੀ ਆ ਨਾ।
ਹਾਂ।
ਉਹ ਲੱਗੂਗਾ ਇਹਦੇ ਪਰ ਨੰਬਰ ਨੰਬਰ ਪਵਾ ਤੇ।
ਕਿਹੜਾ?
ਇੱਕਣਾ ਹੀ ਨੰਬਰ ਹੀ ਹੈਗਾ।
ਨਾ ਨਾ, ਏਦਾਂ ਸਰਕਾਰੀ ਨੰਬਰ ਪਲੇਟ ਲੱਗਣੀ, ਪਹਿਲਾਂ ਪਈ ਤੀ ਮੇਰੇ ਕੋਲ।
ਅੱਛਾ।
ਟੁੱਟ ਗਈ ਯਾਰ ਉਹ ਪਿੱਛੇ ਪਤਾ ਨਹੀਂ ਨਾ, ਆਹ ਟੁੱਟ ਗਈ ਤੀ ਇਹਦੇ ਵਾਲੀ ਆਹ। ਆਹ।
ਸਿੰਪਲ ਆ ਹੋਣਾ ਨਾ।
ਹੂੰ।
ਆਹ ਪਿਆ ਤਾਂ ਨਾ ਇੱਕ ਵਾਰ ਪਹਿਲਾਂ।
ਆਹੀ ਨਵਾਂ ਪਿਆ ਤਾਂ ਹੀ ਫਿਰ ਨੰਬਰ ਪਲੇਟ ਉਤਰ ਗਈ ਤੀ ਇਹਦੀ। ਨਵਾਂ ਹੀ ਪਾਉਂਗਾ। ਚੱਲ ਦੇਖਦੇ ਹੁਣ ਕਿਆ ਬਣਦਾ। ਮੁੰਡਾ ਖੁੱਲਾ ਨਹੀਂ ਹਲੇ। ਠੀਕ ਆ ਜੀ।